ਕਿ ਪੂਰੇ ਦੇਸ਼ ਭਰ ਦੇ ਵਿੱਚ ਅੱਜ ਜਿਹੜੀ ਅੰਬੇਦਕਰ ਜਯੰਤੀ ਮਨਾਈ ਜਾਂਦੀ ਹੈ, ਪਰ ਕਿਤੇ ਨਾ ਕਿਤੇ ਆਪਣੇ ਆਪਣੇ ਅੰਦਾਜ਼ ਨਾਲ ਸਭ ਜ- ਜਿਹੜੀ ਜਯੰਤੀ ਮਨਾਈ ਜਾਂਦੀ ਹੈ। ਕਿਤੇ ਦੱਸ ਕਿਹਾ ਜਾਂਦਾ ਕਿ ਕਿਤੇ ਫੁੱਲ ਭੇਂਟ ਕੀਤੀ ਜਾਂਦੀ ਹੈ, ਕਿਤੇ ਮਾਲਾ ਭੇਂਟ ਕੀਤੀ ਜਾਂਦੀ ਹੈ, ਕਿਤੇ ਲੰਗਰ ਵੀ ਜਿਹੜੇ ਅਹ, ਵਰਤਾਏ ਜਾਂਦੇ, ਕਿਤੇ ਜਿੱਥੇ ਕੇਕ ਕੱਟ ਕੇ ਜਿਹੜਾ ਜਯੰਤੀ ਨੂੰ ਮਨਾਇਆ ਜਾਂਦਾ। ਤੁਹਾਨੂੰ ਬੁੱਢਾ ਨਗਰ ਜਿਹੜੇ ਪਹੁੰਚੇ ਸਮੇਂ, ਜਿੱਥੇ ਸਤਿਗੁਰੂ ਰਵਿਦਾਸ ਸਭਾ ਵੱਲੋਂ ਅੱਜ ਇੱਕ ਅਟੂਟ ਲੰਗਰ ਜਿਹੜਾ ਇੱਥੇ ਲੰਗਰ ਦਾ ਲਾਇਆ ਗਿਆ, ਪਰ ਉੱਥੇ ਜਿਹੜੇ ਪਹਿਲਾਂ ਉਸ ਲੰਗਰ ਤੋਂ ਪਹਿਲਾਂ ਜਿਹੜੇ ਬੱਚਿਆਂ ਨੇ, ਨੰਨੇ ਮੁੰਨੇ ਬੱਚਿਆਂ ਕੋਲ ਜਿਹੜਾ ਕੇਕ ਕਟਵਾ ਕੇ ਜਿਹੜਾ ਅੱਜ ਅਹ, ਅੰਬੇਦਕਰ ਜਯੰਤੀ ਦਾ ਜਿਹੜਾ ਉੱਥੇ ਸ਼ੁਭ ਆਰੰਭ ਕੀਤਾ ਗਿਆ ਹੈ। ਲਗਾਤਾਰ ਤੁਹਾਨੂੰ ਤਸਵੀਰਾਂ ਦੱਸਣ ਦੀ ਕੋਸ਼ਿਸ਼ ਕਰਦੇ ਪਏ ਹਾਂ, ਜਿੱਥੇ ਅ, ਲੰਗਰ ਵਰਤਾਇਆ ਗਿਆ, ਉੱਥੇ ਹੀ ਅ, ਸੁਜਾਨਪੁਰ ਦੇ ਜਿਹੜੇ ਵਿਧਾਇਕ ਨਰੇਸ਼ ਪੁਰੀ ਪਹੁੰਚੇ ਆ, ਪਰ ਜਿਨ੍ਹਾਂ ਨੇ ਆ ਕੇ ਇੱਥੇ ਅਟੂਟ ਲੰਗਰ ਵਰਤਾਇਆ ਵੀ ਹੈਗਾ, ਪਰ ਲੋਕਾਂ ਨੂੰ ਇੱਕ ਮੈਸੇਜ ਵੀ ਦਿੱਤਾ ਹੈ ਕਿ ਬਾਬਾ ਅੰਬੇਦਕਰ ਦੇ ਚੱਲਣ ਦੇ ਉੱਪਰ ਜਿਹੜਾ ਉਹਨੇ ਬਾਬਾ ਅੰਬੇਦਕਰ ਦੇ ਮਾਰਗ ਦਰਸ਼ਨ ਦੇ ਵਿੱਚ ਚੱਲਣਾ ਚਾਹੀਦਾ, ਪਰ ਉਹਨਾਂ ਇੱਕ ਜਿਹੜਾ ਲੋਕਾਂ ਨੂੰ ਮੈਸੇਜ ਦਿੱਤਾ ਗਿਆ ਹੈ। ਪਰ ਚਲੋ ਗੱਲਬਾਤ ਕਰਦੇ ਹਾਂ ਅ, ਨਰੇਸ਼ ਪੁਰੀ ਦੇ ਨਾਲ, ਕੀ ਕਹਿਣਾ ਉਹਨਾਂ ਦਾ, ਤੇ ਸਭਾ ਦੇ ਮੈਂਬਰਾਂ ਨਾਲ ਵੀ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ। ਮੈਂ ਸ਼ਮੀ ਸਨੋਤਰਾ, Sawal punjab da, Pathankot.
ਅੱਜ ਦੇ ਦਿਨ ਤੇ ਮੈਂ ਮੁਬਾਰਕਬਾਦ ਦਿੰਦਾ ਕਿ ਅੱਜ ਸਾਡੇ ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਨੇ ਸੰਵਿਧਾਨ ਲਿਖਿਆ, ਉਹਨਾਂ ਦਾ ਜਨਮ ਦਿਹਾੜਾ ਹੈ। ਉਸ ਅਵਸਰ ਤੇ ਬੁੱਢਾ ਨਗਰ ਦੇ ਵਿੱਚ ਆਉਣ ਦਾ ਅਵਸਰ ਪ੍ਰਾਪਤ ਹੋਇਆ। ਸਤਿਗੁਰੂ ਰਵਿਦਾਸ ਸਭਾ ਬੁੱਢਾ ਨਗਰ, ਇਹਨਾਂ ਨੇ ਇੱਕ ਲੰਗਰ ਦਾ ਆਯੋਜਨ ਕੀਤਾ। ਸਾਰੀ ਟੀਮ, ਪ੍ਰਦੀਪ ਜੀ ਔਰ ਇਹਨਾਂ ਦੇ ਸਾਥੀ ਜਿਹੜੇ ਇੱਥੇ ਲੰਗਰ ਦੀ ਸੇਵਾ ਕਰ ਰਹੇ ਆ ਔਰ ਬਾਬਾ ਸਾਹਿਬ ਨੂੰ ਯਾਦ ਕਰਕੇ ਉਹਨਾਂ ਦੀ ਯਾਦ ਦੇ ਵਿੱਚ ਇਹ ਲੰਗਰ ਵਰਤਾ ਰਹੇ ਆ। ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਇਹ ਸ਼ੁਭ ਕੰਮ ਕਰ ਰਹੇ ਆ। ਇਸੇ ਤਰ੍ਹਾਂ ਸਮਾਜ ਦੀ ਸੇਵਾ ਕਰਦੇ ਰਹਿਣ, ਪਰਮਾਤਮਾ ਇਹਨਾਂ ਨੂੰ ਸਮਰੱਥਾ ਬਖਸ਼ੇ ਕਿ ਇਸੇ ਤਰ੍ਹਾਂ ਦੇ ਲੰਗਰ ਲਗਾਉਂਦੇ ਰਹਿਣ ਔਰ ਸਮਾਜ ਦੀ ਸੇਵਾ ਕਰਦੇ ਰਹਿਣ। ਮੈਂ ਇਸ ਮਹਾਨ ਦਿਵਸ ਤੇ ਇਸ ਮਹਾਨ ਅਹ, ਸ਼ਖਸੀਅਤ ਨੂੰ ਯਾਦ ਕਰਦਾ ਹੋਇਆ ਉਹਨਾਂ ਦੇ ਚਰਨਾਂ 'ਚ ਪ੍ਰਣਾਮ ਕਰਦਾ ਔਰ ਉਹਨਾਂ ਨੂੰ ਆਪਣਾ ਸ਼ਤ ਸ਼ਤ ਨਮਨ ਕਰਦਾ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਡਾਕਟਰ ਅੰਬੇਦਕਰ।
ਜੈ ਭੀਮ, ਜੈ ਭਾਰਤ। ਅੱਜ ਜੀ ਅਸੀਂ ਸਤਿਗੁਰੂ ਰਵਿਦਾਸ ਸਭਾ ਬੁੱਢਾ ਨਗਰ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੇ ਜਨਮ ਦਿਹਾੜੇ ਤੇ ਆਪਾਂ ਇੱਥੇ ਬੁੱਢਾ ਨਗਰ ਵਿਖੇ ਲੰਗਰ ਲਗਾਇਆ ਗਿਆ ਜੀ। ਤੇ ਇਸ ਤੋਂ ਪਹਿਲਾਂ ਆਪਾਂ ਛੋਟੇ ਛੋਟੇ ਬੱਚਿਆਂ ਰਾਹੀਂ ਇੱਕ ਕੇਕ ਕੱਟਣ ਦੀ ਰਸਮ ਕੀਤੀ ਆ, ਜੋ ਕਿ ਸਾਰੇ ਸਭਾ ਦੇ ਮੈਂਬਰਾਂ ਨੇ ਮਿਲ ਕੇ ਸਹਿਯੋਗ ਦੇ ਨਾਲ ਜੋ ਕਿ ਆਪਾਂ ਕੀਤਾ ਆ। ਤੇ ਇੱਕ ਆਪਾਂ ਨਾ ਸਾਰਿਆਂ ਨੂੰ ਮੈਸੇਜ ਮੈਸੇਜ ਦਿੰਦੇ ਆ ਵੀ ਆਪਾਂ ਨਾ ਭੀਮ ਰਾਓ ਅੰਬੇਦਕਰ ਜੀ ਦੇ ਜੋ ਵੀ ਸਾਨੂੰ ਉਹਨਾਂ ਨੇ ਉਪਦੇਸ਼ ਦਿੱਤੇ ਨਾ, ਉਹਨਾਂ ਤੇ ਚੱਲੀਏ ਤੇ ਵੱਧ ਚੜ੍ਹ ਕੇ ਹਿੱਸਾ ਲਈਏ। ਤੇ ਅਸੀਂ ਨੌਜਵਾਨਾਂ ਨੂੰ ਕਹਿੰਦੇ ਆ ਵੀ ਜੋ ਕਿ ਆਪਾਂ ਇਹਨਾਂ ਨੂੰ ਭੁੱਲੇ ਜਾ ਰਹੇ ਆ, ਇਹਨਾਂ ਨੂੰ ਯਾਦ ਕਰੀਏ ਤੇ ਇਹਨਾਂ ਦੇ ਜਨਮ ਦਿਹਾੜੇ ਵੱਧ ਤੋਂ ਵੱਧ ਮਨਾਈਏ।
ਅੱਜ ਬਹੁਤ ਖੁਸ਼ੀ ਦੀ ਗੱਲ ਆ, ਬੁੱਢਾ ਨਗਰ ਪਠਾਨਕੋਟ ਵਿਖੇ ਸਤਿਗੁਰੂ ਰਵਿਦਾਸ ਮਹਾਰਾਜ ਅ, ਸਭਾ ਬੁੱਢਾ ਨਗਰ ਵੱਲੋਂ ਬਾਬਾ ਸਾਹਿਬ ਦਾ ਜਿਹੜਾ ਇੱਕ ਸੌ ਚੌਂਤੀਵਾਂ ਜਨਮ ਦਿਨ ਮਨਾਇਆ। ਮੈਂ ਸਮੂਹ ਦੇਸ਼ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਬਾਬਾ ਸਾਹਿਬ ਦੇ ਜਨਮ ਦਿਨ ਦੇ ਬਹੁਤ ਬਹੁਤ ਵਧਾਈ ਦਿੰਦਾ। ਤੇ ਔਰ ਮੈਂ ਇਹ ਗ- ਗੱਲ ਕਹਿਣਾ, ਜਿਹੜੀਆਂ ਕੌਮਾਂ ਦੇ ਲੋਕ ਜਾਗਦੇ ਹੋਣ, ਉਹਨਾਂ ਦੇ ਕੋਈ ਹੱਕ ਨਹੀਂ ਮਾਰ ਸਕਦਾ। ਇਸੇ ਕਰਕੇ ਜੋ ਬਾਬਾ ਸਾਹਿਬ ਆਪਣੇ ਸੰਵਿਧਾਨ 'ਚ ਕਹਿ ਗਏ ਆ, ਸਾਡੇ ਹੱਕਾਂ ਬਾਰੇ ਕਹਿ ਗਏ ਆ, ਉਹਨਾਂ ਹੱਕਾਂ ਨੂੰ ਪੜ੍ਹੋ ਔਰ ਦੂਜਿਆਂ ਨੂੰ ਜਗਾਓ। ਜੈ ਹਿੰਦ, ਜੈ ਭਾਰਤ।
ਚੌਦਾਂ ਅਪ੍ਰੈਲ ਨੂੰ ਜੋ ਡਾਕਟਰ ਬਾਬਾ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਨ ਬੁੱਢਾ ਨਗਰ ਦੀ ਗੁਰੂ ਰਵਿਦਾਸ ਸਭਾ ਜੀ ਵੱਲੋਂ ਮਨਾਇਆ ਗਿਆ ਹੈ। ਇਸ ਦੇ ਨਾਲ ਸਾਰੇ ਦੇਸ਼ ਆਪਣੇ ਪਿੰਡ ਵਾਸੀਆਂ ਤੇ ਆਉਣ ਜਾਣ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਅਤੇ ਇਹੋ ਹੀ ਸੰਦੇਸ਼ ਦਿੰਦੇ ਹਾਂ ਕਿ ਜਿਸ ਤਰ੍ਹਾਂ ਡਾਕਟਰ ਅੰਬੇਦਕਰ ਜੀ ਨੇ ਸਾਨੂੰ ਸਾਰਿਆਂ ਨੂੰ ਇੱਕਮਿੱਕ ਹੋ ਕੇ ਤੇ ਰਹਿਣਾ ਸਿਖਾਇਆ ਤੇ ਆਪਣੇ ਹੱਕਾਂ ਦੇ ਲਈ ਜਾਗਰੂਕ ਰਹਿਣਾ ਸਿਖਾਇਆ, ਇਸੇ ਤਰ੍ਹਾਂ ਹੀ ਅਸੀਂ ਸਾਰੇ ਅੱਗੇ ਤੋਂ ਇਹੋ ਅਪੀਲ ਕਰਦੇ ਹਾਂ ਕਿ ਸਾਰੇ ਆਪਣੇ ਹੱਕਾਂ ਦੀ ਜਾਗਰੂਕਤਾ ਨਾਲ ਸੰਭਾਲ ਕਰਨ। ਜੈ ਭੀਮ, ਜੈ ਭਾਰਤ।